ਸਪੀਸਿੰਗ ਭਾਈ ਮੈਡਮ ਮਰਜੀਤਪੁਰ ਛਾਵੜਾ ਜੀ ਤੇ ਆਪਣੇ ਰਣਜੀਤ ਸਿੰਘ ਜੀ ਦਾ ਪ੍ਰਧਾਨ ਜੀ ਇਹਨਾਂ ਦੇ ਸਦਕੇ ਅਜ ਮੱਲੂਆਲਾ ਵਿੱਚ ਜੋ ਕੈਂਪ ਲਗਾਇਆ ਗਿਆ ਹੈ ਜਿੰਨਾ ਵਿੱਚ 6-700 ਦੇ ਕਰੀਬ ਮਰੀਜ਼ਾਂ ਨੇ ਮਤਲਬ ਡਾਕਟਰ ਨੂੰ ਚੈੱਕਅਪ ਕਰਾਇਆ ਹੈ ਜੀ ਤੇ 100 ਦੇ ਕਰੀਬ ਆਪਰੇਸ਼ਨ ਕੀਤੇ ਜਾਣਗੇ ਜੀ ਤੇ ਜਿੰਨਾ ਵਿੱਚੋਂ ਕੁਝ ਤਾਂ ਚਲੇ ਵੀ ਗਏ ਹਨ ਜੀ ਤੇ ਹੋਰ ਐਨਕਾ 2-300 ਦੇ ਕਰੀਬ ਮਰੀਜ਼ਾਂ ਨੂੰ ਦਿੱਤੀਆਂ ਗਿਆਨ ਦਵਾਈਆਂ ਵੀ ਦਿੱਤੀਆਂ ਗਿਆਨ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼ਹਿਰ ਦਾ ਤੇ ਪਿੰਡ ਵਾਲਿਆਂ ਦਾ ਅੱਜ ਜਿਹੜਾ ਕਿ ਸਰਬਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ 686ਵਾਂ ਅੱਖਾਂ ਦਾ ਕੈਂਪ ਲਗਾਇਆ ਗਿਆ ਹੈ ਅੱਜ ਵੱਡੀ ਗਿਣਤੀ ਦੇ ਵਿੱਚ ਜੋ ਕਿ 600 ਦੇ ਕਰੀਬ ਜਿਹੜੇ ਹੁਣ ਤੱਕ ਮਰੀਜ਼ ਆ ਚੁੱਕੇ ਨੇ ਤੇ 100 ਤੋਂ ਉੱਪਰ ਜਿਹੜੇ ਮਰੀਜ਼ ਜਿਹੜੇ ਕਿ ਹੁਣ ਤੱਕ ਆਪਰੇਸ਼ਨ ਯੋਗ ਪਾਏ ਗਏ ਨੇ ਤੇ 22 300 ਦੇ ਕਰੀਬ ਜਿਹੜੀਆਂ ਅੱਖਾਂ ਵੀ ਜਿਹੜੀਆਂ ਮਰੀਜ਼ਾਂ ਨੂੰ ਦਿੱਤੀਆਂ ਜਾ ਸਕੀਆਂ ਨੇ ਤੇ ਬੜੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਇੱਥੇ ਲੋਕਾਂ ਨੇ ਭਰਵਾਂ ਹੰਗਾਰਾ ਦਿੱਤਾ ਹੈਗਾ ਤੇ ਇੱਥੇ ਜਿਹੜਾ ਚੈੱਕਅਪ ਲਈ ਆਏ ਨੇ ਇਹ ਦੋ ਸ਼ਿਫਟਾਂ ਦੇ ਵਿੱਚ ਹੁਣ ਮਰੀਜ਼ਾਂ ਨੂੰ ਉੱਥੇ ਜਿਹੜਾ ਕਿ ਜੀਰੇ ਗੁਰੂ ਰਾਮਦਾਸ ਹਸਪੀਟਲ ਲਿਜਾਇਆ ਜਾ ਰਿਹਾ ਹੈ ਤੇ ਜਦਾਂ ਇਹ ਪਹਿਲੇ ਜਿਹੜੀ ਇੱਕ ਜਿਹੜੀ ਵੈਨ ਉਹ ਭੇਜ ਦਿੱਤੀ ਗਈ ਹੋਈ ਆ ਤੇ ਹੁਣ ਦੂਜੀ ਵੈਨ ਦੇ ਵਿੱਚ ਜਿਹੜਾ ਕਿ ਹੁਣ ਮਰੀਜ਼ਾਂ ਨੂੰ ਦੁਆਰਾ ਇਹ ਭੇਜਿਆ ਜਾਏਗਾ ਕਿਉਂਕਿ ਪਹਿਲਾਂ ਵੀ ਜਿਹੜੇ ਬ੍ਰਾਈ ਸਰ ਵੱਲੋਂ ਇਹ ਕੈਂਪ ਲਗਾਏ ਜਾਂਦੇ ਨੇ ਬਹੁਤ ਵਧੀਆ ਜਿਹੜਾ ਡਾਕਟਰ ਸਾਡੇ ਡਾਕਟਰ ਸੁਖਜੀਵਨ ਜੀ ਤੇ ਮਹੇਸ਼ ਜਿੰਦਲ ਜੀ ਜੋ ਕੋਈ ਆਈ ਸਰਜਨ ਨੇ ਇਹ ਉਹਨਾਂ ਵੱਲੋਂ ਬਹੁਤ ਹੀ ਵਧੀਆ ਜਿਹੜਾ ਮਰੀਜ਼ਾਂ ਦਾ ਟ੍ਰੀਟਮੈਂਟ ਕੀਤਾ ਗਿਆ ઓਪਰੇਟ ਕੀਤੇ ਗਏ ਨੇ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਸਾਡੀ ਜਿਹੜੀ ਸਾਰੀ ਟੀਮ ਸਾਡੇ ਇਥੋਂ ਪਿੰਡ ਮੱਲੂ ਵਾਲੀ ਤੋਂ ਹੀ ਸਾਡੇ ਜਿਹੜੇ ਜ਼ਿਲ੍ਹਾ ਸਲਾਹਕਾਰ ਤੇ ਜ਼ੀਰਾ ਦੇ ਇਨਚਾਰਜ ਨੇ ਰਣਜੀਤ ਰਾਏ ਜੀ ਤੇ ਸਾਡੇ ਮੀਤ ਪ੍ਰਦਾਨ ਦਵਿੰਦਰ ਸਿੰਘ ਸ਼ਾਵੜਾ ਜੀ ਜ਼ਿਲ੍ਹਾ ਕੈਸ਼ੀਅਰ ਵਿਜੇ ਬੈਲ ਜੀ ਤੇ ਸਾਰੀ ਹੀ ਸਮੁੱਚੀ ਟੀਮ ਦੀ ਤੇ ਜਿਹੜੇ ਇੱਥੋਂ ਦੇ ਪਿੰਡ ਦੇ ਨਿਵਾਸੀ ਨੇ ਸਾਰੇ ਇਹਨਾਂ ਦੇ ਬਹੁਤ ਹੀ ਸਹਿਯੋਗ ਦੇ ਨਾਲ ਮਿਹਨਤ ਦੇ ਨਾਲ ਜਿਹੜਾ ਇਹ ਜਿਹੜਾ ਕੈਂਪ ਸਾਡਾ ਬਹੁਤ ਸਫਲਤਾ ਪੂਰਵਕ ਰਿਹਾ ਹੈ ਆ ਵਾਹਿਗੁਰੂ ਜੀ ਕੀ ਫਤਿਹ ਸਰਬੱਤ ਦਾ ਭਰਾ ਚੈਰੀਟੇਬਲ ਦੇ ਟਰਸਟ ਦੇ ਮੁਖੀ ਡਾਇਰੈਕਟਰ ਓਬਰਾਏ ਸਾਹਿਬ ਜੀ ਦੇ ਸਹਿਯੋਗ ਦੇ ਸਦਕਾ ਸਾਡੇ ਮੈਡਮ ਮੈਡਮ ਅਮਰਜੀਤ ਕੌਰ ਸ਼ਾਬੜਾ ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ ਇਨਾਂ ਦੇ ਸਹਿਯੋਗ ਸਦਕਾ ਅੱਜ ਨਗਰ ਮੱਲੂਵਾਲੀਏ ਵਾਲਾ ਵਿਖੇ ਅੱਖਾਂ ਦਾ ਇਹ ਫ੍ਰੀ ਕੈਂਪ ਲੱਗਾ ਹੈ ਜਿਸ ਕੈਂਪ ਵਿੱਚ ਜਿਨ੍ਹਾਂ ਲੋੜਵੰਦਾਂ ਦੇ ਆਪਰੇਸ਼ਨ ਹੋਣੇ ਹਨ ਆਪਰੇਸ਼ਨ ਕੀਤੇ ਜਾਣਗੇ ਜਿਨ੍ਹਾਂ ਨੂੰ ਐਣਕਾ ਲਗਣੀਆਂ ਸੀ ਉਹਨਾਂ ਨੂੰ ਐਣਕਾ ਦਿੱਤੀਆਂ ਗਈਆਂ ਨੇ ਇਹ ਸਾਰਾ ਪ੍ਰਬੰਧ ਸਰਦਾਰ ਰਣਜੀਤ ਸਿੰਘ ਜੀ ਰਾਏ ਸਰਦਾਰ ਹਰਪ੍ਰੀਤ ਸਿੰਘ ਜੀ ਹੈਪੀ ਸਰਦਾਰ ਜਗਰਾਦ ਸਿੰਘ ਜੀ ਨੰਬਰਦਾਰ ਅਤੇ ਹੋਰ ਸਾਡੇ ਪਤਵੰਤੇ ਮੁਖੀ ਸੱਜਣਾ ਦੇ ਸਹਿਯੋਗ ਦੁਆਰਾ ਇਹ ਸਾਰਾ ਪ੍ਰਬੰਧ ਕੀਤਾ ਗਿਆ ਹੈ ਸੋ ਕਈ ਮੇਰੇ ਵੀਰ ਭਰਾ ਜਿਨ੍ਹਾਂ ਦਾ ਮੈਂ ਨਾਮ ਨਹੀਂ ਲੈ ਸਕਿਆ ਸਾਰਿਆਂ ਵੱਲੋਂ ਇਹ ਵੱਡਾ ਸਹਿਯੋਗ ਹੈ ਸਹਿਜੋਤ ਦੇ ਸਾਰੇ ਨਗਰ ਦੇ ਸਦਕਾ ਇਹ ਸਾਡੇ ਨਗਰ ਵਿੱਚ ਪਹਿਲੀ ਵਾਰ ਐਡਾ ਵਧੀਆ ਕੰਮ ਹੋਇਆ ਹੈ ਕਿ ਜਿਹੜਾ ਲੋੜਵੰਦ ਲੋਕਾਂ ਦੀ ਇਹ ਇੱਕ ਵੱਡੀ ਸੇਵਾ ਹੈ ਕਿਉਂਕਿ ਲੋਕ ਸੇਵਾ ਵੀ ਇੱਕ ਸੇਵਾ ਹੈ ਜਿਸ ਸੇਵਾ ਨੂੰ ਡਾਕਟਰ ਉਹ ਬਰਾਏ ਸਾਹਿਬ ਪੂਰੇ ਪੰਜਾਬ ਅਤੇ ਭਾਰਤ ਵਿੱਚ ਕਰ ਰਹੇ ਹਨ ਸੋ ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮੈਡਮ ਜੀ ਦਾ ਵੀ ਇਹਨਾਂ ਦੀ ਸਮੂਹ ਟੀਮ ਦਾ ਤੇ ਸਮੂਹ ਆਏ ਹੋਏ ਸੱਜਣਾਂ ਦਾ ਧੰਨਵਾਦ ਕਰਦੇ ਹਾਂ